Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਬਹੁਤ ਹੋ ਚੁੱਕਿਆ, ਮੈਨੂੰ ਪਤਾ ਸਾਰੇ ਆਪਾਂ ਠੰਡ 'ਚ ਖੜੇ ਤੇ ਜਿਹੜੇ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਸਾਨੂੰ ਠੰਡ ਤੋਂ ਡਰਦੇ ਹੋਏ ਚਲੇ ਵੀ ਗਏ ਨੇ। ਤਾਂ ਦੋਸਤੋ, ਮੈਂ ਗੱਲ ਐਜ ਏ ਕੈਨੇਡੀਅਨ ਕਰਾਂਗਾ, ਕਿਉਂਕਿ ਮੈਨੂੰ ਤੀਹ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਨਾ ਮੈਂ ਹੁਣ ਇੰਡੀਅਨ ਆ ਤੇ ਨਾ ਮੈਂ ਪਾਕਿਸਤਾਨੀ, ਮੈਂ ਹੁਣ ਕੈਨੇਡੀਅਨ ਹੋ ਚੁੱਕਿਆ। ਸਾਡੇ ਸਾਰਾ ਪਰਿਵਾਰ ਇੱਥੇ, ਸਾਨੂੰ ਐਜ ਏ ਕੈਨੇਡੀਅਨ he think ਕਰਨਾ ਚਾਹੀਦਾ। ਐਜ ਏ ਜਿੰਨਾ ਕੁ ਮੈਂ ਇਸ ਸਥਿਤੀ ਨੂੰ ਹੁਣ ਤੱਕ ਸਮਝਿਆ ਕਿ ਲੜਾਈ ਕਿੱਥੇ ਹੋ ਰਹੀ ਹੈ ਤੇ ਕੌਣ ਕਰ ਰਿਹਾ, ਇਹ ਦੋ ਗੱਲਾਂ ਸੋਚਣ ਵਾਲੀਆਂ। ਲੜਾਈ ਕਿੱਥੇ ਹੋ ਰਹੀ ਹੈ? ਕਸ਼ਮੀਰ ਤੇ ਪੰਜਾਬ ਦੇ ਵਿੱਚ। ਤੇ ਕਰ ਕੌਣ ਰਿਹਾ? ਪਾਕਿਸਤਾਨ ਨਹੀਂ ਕਰ ਰਿਹਾ। ਸਾਰੇ ਸਿਚੁਏਸ਼ਨ ਨੂੰ ਤੁਸੀਂ ਸੁਣ ਲਵੋ, ਚਾਹੇ ਪਾਕਿਸਤਾਨ ਦੀ ਪੁਲਿਸ ਜਿਹੜੀ ਫੌਜ ਸੀ ਉਹਦਾ ਮੇਜਰ ਜਨਰਲ ਬੋਲ ਰਿਹਾ ਤੇ ਚਾਹੇ ਉੱਥੋਂ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਬੋਲ ਰਹੇ ਨੇ। ਉਹ ਹਮੇਸ਼ਾ ਹੀ ਇਹ ਚੱਲੇ ਨੇ ਕਿ ਨਹੀਂ, ਅਸੀਂ ਲੜਾਈ ਨਹੀਂ ਚਾਹੁੰਦੇ, ਲੇਕਿਨ ਜੇ ਤੁਸੀਂ ਆਓਗੇ ਤਾਂ ਅਸੀਂ ਉਹਦਾ ਜਵਾਬ ਦੇਵਾਂਗੇ। ਇਹੀ ਗੱਲਾਂ ਹੋਈਆਂ ਨੇ। ਲੜਾਈ ਕਿਉਂ ਹੋ ਰਹੀ ਹੈ ਤੇ ਕਿੱਥੇ ਹੋ ਰਹੀ, ਮੈਂ ਗੱਲ ਪਹਿਲਾਂ ਕਰ ਰਹੀ, ਲੇਕਿਨ ਕਿਉਂ ਹੋ ਰਹੀ ਆ ਆਪਾਂ ਸਾਰੇ ਜਾਣਦੇ। ਜਿਹੜੇ ਸਾਡੇ ਲੀਡਰ ਇੱਥੇ ਬੋਲ ਕੇ ਗਏ, ਪਤਾ ਉਹਨਾਂ ਨੂੰ ਵੀ ਹੈ, ਪਰ ਉਹ ਕਹਿਣਾ ਨਹੀਂ ਚਾਹੁੰਦੇ। ਲੜਾਈ ਹੋ ਰਹੀ ਆ ਕਿਉਂਕਿ ਕਸ਼ਮੀਰ ਦੇ ਤੇ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ। ਕਸ਼ਮੀਰ ਦੇ ਵਿੱਚ ਲੋਕ ਮਾਰੇ ਜਾ ਰਹੇ ਨੇ। ਅੱਜ ਤੋਂ ਪੱਚੀ ਸਾਲ ਹੋ ਗਏ, ਮੈਂ ਤੀਹ ਸਾਲਾਂ ਤੋਂ ਇੱਥੇ ਕੈਨੇਡਾ ਦੇ ਵਿੱਚ ਬੈਠਾ ਦੇਖ ਰਿਹਾ ਕਿ ਹਜ਼ਾਰਾਂ ਕਸ਼ਮੀਰੀ, ਜਿਹਦੇ 'ਚ ਇੱਕ ਲੱਖ ਤੋਂ ਉੱਪਰ ਉਹਨਾਂ ਦੀ ਗਿਣਤੀ ਹੋ ਚੁੱਕੀ ਆ, ਯੰਗ ਬੱਚੇ ਤੋਂ ਲੈ ਕੇ ਓਲਡ ਤੱਕ ਉਹਨਾਂ ਨੇ ਮਾਰ ਦਿੱਤੇ ਨੇ। ਉਹ ਮਾਰੇ ਕਿਹੜੇ ਨੇ? ਇੰਡੀਆ ਦੀ ਫੌਜ ਨੇ। ਉਹ ਯਾਰੋ, ਸਾਡੇ ਸਿੱਖ ਭਰਾ ਚਿੱਟੀ ਸਿੰਘਪੁਰਾ ਦੇ ਵਿੱਚ ਸਿਰਫ ਇਸ ਵਾਸਤੇ ਮਾਰ ਦਿੱਤੇ ਜਾਣ ਇੰਡੀਆ ਦੀ ਫੌਜ ਦੇ ਵੱਲੋਂ ਕਿ ਇੱਥੇ ਬਿਲ ਕਲਿੰਟਨ ਆ ਰਿਹਾ ਤੇ ਅਸੀਂ ਨਾਂ ਪਾਕਿਸਤਾਨ ਦਾ ਲਾਉਣਾ। ਉਹ ਕੀ ਅਸੀਂ ਭੁੱਲ ਗਏ ਆ ਕਿ ਇੰਡੀਆ ਦੀ ਫੌਜ ਨੇ ਕਸ਼ਮੀਰੀ ਸਿੱਖਾਂ ਨੂੰ ਮਾਰਿਆ ਬਿਲ ਕਲਿੰਟਨ ਨੂੰ ਖੁਸ਼ ਕਰਨ ਵਾਸਤੇ? ਫਿਰ ਬਿਲ ਕਲਿੰਟਨ ਦੀ ਜਿਹੜੀ ਪੀਏ ਸੀ, ਉਹਨੇ ਆਪਣੀ ਕਿਤਾਬ ਦੇ ਵਿੱਚ ਲਿਖ ਦਿੱਤਾ ਕਿ ਹਿੰਦੂ ਟੈਰਰਿਸਟਾਂ ਨੇ ਸਿੱਖ ਮਾਰ ਦਿੱਤੇ। ਕੀ ਇਹ ਗੱਲ ਝੁਠਲਾਵਾਂਗੇ ਆਪਾਂ? ਯਾਦ ਕਰੋ, ਕਸ਼ਮੀਰ ਦੇ ਵਿੱਚ ਆਪਾਂ ਤਾਂ ਹੁਣ ਨਾਂ ਵੀ ਭੁੱਲ ਗਏ ਛੋਟੀ ਜਿਹੀ ਬੱਚੀ ਦਾ, ਅੱਠ ਸਾਲ ਦੀ ਬੱਚੀ ਦਾ, ਆਸਫਾ ਨੂੰ ਭੁੱਲ ਗਏ ਆਪਾਂ। ਦੋ ਸਾਲ ਦੀ ਗੱਲ ਹੈ। ਕਿੱਥੇ ਲਿਜਾ ਕੇ ਉਹ ਬੱਚੀ ਦੇ ਨਾਲ ਕੁਕਰਮ ਕੀਤਾ ਉਸ ਬੱਚੇ ਦੇ ਨਾਲ, ਜਿਹੜੇ ਬੱਚੇ ਨੂੰ ਇਹ ਵੀ ਨਹੀਂ ਪਤਾ ਕਿ ਮੈਂ ਮੇਲ ਹੈ ਕਿ ਫੀਮੇਲ ਹੈ। ਔਰ ਫਿਰ ਕੱਲੀ ਆਸਫਾ ਨਹੀਂ, ਕਸ਼ਮੀਰ ਦੇ ਵਿੱਚ ਸੈਂਕੜੇ ਔਰਤਾਂ ਦੇ ਨਾਲ ਆ ਥੋੜੇ ਦਿਨ ਪਹਿਲਾਂ ਉਹਨਾਂ ਨੇ ਉੱਥੇ ਜਲੂਸ ਕੱਢਿਆ ਕਿ ਸਾਡੇ ਨਾਲ ਕੀ ਹੁੰਦਾ। ਮੈਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਰਿਟਾਇਰ ਫੌਜੀ ਨੇ ਇੰਡੀਆ ਦੇ ਸਿੱਖ ਰੈਜੀਮੈਂਟ ਦੇ, ਮੈਂ ਉਹਨੂੰ ਪੁੱਛ ਰਿਹਾ ਸੀ ਕਿ ਕੀ ਗੱਲਾਂ ਹੋ ਰਹੀਆਂ। ਉਹਨੇ ਮੈਨੂੰ ਹਿਸਟਰੀ ਦੱਸੀ। ਉਹ ਮੈਨੂੰ ਕਹਿੰਦਾ, ਗਿਆਨ ਸਿੰਘ, ਕੀ ਪੁੱਛਦਾ ਯਾਰ, ਸ਼ਰਮ ਨਾਲ ਸਿਰ ਝੁਕਦਾ। ਕਹਿੰਦਾ ਜਦੋਂ ਅਸੀਂ ਪਹਿਲਾਂ ਜਾਂਦੇ ਸੀ ਸਿੱਖ ਰੈਜੀਮੈਂਟਾਂ, ਕਸ਼ਮੀਰ ਦੇ ਲੋਕ ਸਾਨੂੰ ਸਲਾਮਾਂ ਕਰਦੇ ਸੀ। ਅੱਜ ਕਹਿੰਦਾ ਇੰਡੀਆ ਦੀ ਫੌਜ ਜਾਂਦੀ ਆ ਤੇ ਕਹਿੰਦਾ ਲੋਕ ਦੇਖ ਕੇ ਥੁੱਕਦੇ ਆ।
ਉੱਥੋਂ ਦੀਆਂ ਔਰਤਾਂ ਦੇ ਨਾਲ, ਯੰਗ ਬੱਚੀਆਂ, ਵੱਡੀਆਂ ਬਜ਼ੁਰਗ ਔਰਤਾਂ, ਛੋਟੇ ਬੱਚਿਆਂ ਦੇ ਨਾਲ ਕੀ ਕੁਕਰਮ ਨਹੀਂ ਕਰਦੀ ਇੰਡੀਆ ਦੀ ਫੌਜ। ਉਹ ਜਿਹੜੇ ਬੱਚੇ ਨੂੰ ਕਹਿੰਦੇ ਹੋ ਤੁਸੀਂ ਕਿ ਉਹਨੇ ਬੰਬ ਬੰਨ੍ਹ ਕੇ ਮਾਰੇ ਆ, ਅਠਾਰਾਂ ਸਾਲਾਂ ਦਾ ਬੱਚਾ ਕੋਈ ਮਰਨਾ ਚਾਹੁੰਦਾ? ਕਿਉਂ ਮਰਿਆ ਉਹ? ਕਿਉਂਕਿ ਅਠਾਰਾਂ ਸਾਲਾਂ ਦੇ ਬੱਚੇ ਦੀਆਂ ਨੱਕ ਨਾਲ ਲਕੀਰਾਂ ਕਢਾਈਆਂ ਗਈਆਂ। ਅਗਰ ਅਸੀਂ ਉੱਥੇ ਸ਼ਾਂਤੀ ਚਾਹੁੰਦੇ ਆ, ਸਾਨੂੰ ਕਸ਼ਮੀਰ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਸੁਣਨਾ ਪਏਗਾ ਜੋ ਚਾਹੁੰਦੇ ਨੇ। ਕਿਉਂ ਨਹੀਂ ਉਹਦੇ ਨਾਲ ਕਿ ਦੁਨੀਆ ਦੇ ਲੋਕ ਉੱਥੋਂ ਇੰਡੀਆ ਤੇ ਪਾਕਿਸਤਾਨ ਨੂੰ ਪਰੇ ਕਰ ਦਿਓ, ਪਾਕਿਸਤਾਨੀ ਕਸ਼ਮੀਰ ਤੇ ਇੰਡੀਅਨ ਕਸ਼ਮੀਰ। ਲੋਕਾਂ ਨੂੰ ਪੁੱਛੋ ਕਿ ਤੁਸੀਂ ਆਜ਼ਾਦ ਕੰਟਰੀ ਚਾਹੁੰਦੇ ਹੋ ਜਾਂ ਦੋਨਾਂ ਮੁਲਕਾਂ 'ਚ ਕਿਸੇ ਨਾਲ ਰਹਿਣਾ ਚਾਹੁੰਦੇ? ਕਿਉਂ ਨਹੀਂ ਪੰਜਾਬ ਦੇ ਸਿੱਖਾਂ ਨੂੰ, ਆਹ ਥੋੜ੍ਹੇ ਦਿਨ ਪਹਿਲਾਂ ਹੀ ਤੁਹਾਨੂੰ ਮੈਂ ਦੱਸਾਂ, ਪੰਜਾਬ ਦੇ ਅੰਦਰ ਤਿੰਨ ਮੁੰਡੇ ਸਿੱਖਾਂ ਦੇ, ਸਿਰਫ ਉਹਨਾਂ ਦੇ ਕੋਲੇ ਕਿਤਾਬਾਂ ਸੀ, ਸਿਰਫ ਕਿਤਾਬਾਂ, ਬੰਬ ਨਹੀਂ ਸੀਗੇ। ਉਹਨਾਂ ਦੇ ਉੱਤੇ ਆਰੋਪ ਲਾਇਆ ਕਿ ਤੁਸੀਂ ਹਿੰਦੁਸਤਾਨ ਦੇ ਖਿਲਾਫ ਜਿਹਾਦ ਕਰ ਰਹੇ ਹੋ। ਉਹਨਾਂ ਨੂੰ ਦਸ ਦਸ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ ਸਿਰਫ ਕਿਤਾਬਾਂ ਰੱਖਣ ਵਾਸਤੇ। ਆਹ ਮੁਲਕ ਆ ਆਪਣੇ ਆਪ ਨੂੰ ਡੈਮੋਕ੍ਰੇਸੀ, ਡੈਮੋਕ੍ਰੇਸੀ ਨਹੀਂ, ਉਹ ਠੱਗੋਕ੍ਰੇਸੀ ਆ, ਲੋਕਾਂ ਦੇ ਨਾਲ ਧੋਖਾ ਹੈ। ਔਰ ਸਭ ਤੋਂ ਵੱਧ ਪਿਛਲੇ ਤਿੰਨ ਸਾਲਾਂ ਤੋਂ ਅਗਰ ਕੋਈ ਮੁਲਕ ਹਥਿਆਰ ਖਰੀਦ ਰਿਹਾ ਤੇ ਉਹ ਸਿਰਫ ਤੇ ਸਿਰਫ ਇੰਡੀਆ। ਔਰ ਹਥਿਆਰ ਕਿਹਦੇ ਵਾਸਤੇ ਖਰੀਦੇ ਜਾ ਰਹੇ? ਸਾਨੂੰ ਮਾਰਨ ਵਾਸਤੇ, ਸਾਡਾ ਇਲਾਕਾ ਖਤਮ ਕਰਨ ਵਾਸਤੇ, ਜਿੱਥੋਂ ਅਸੀਂ ਆਏ ਆ। ਚਾਹੇ ਇਹ ਗੱਲ ਸੁਣ ਲਿਓ, ਚਾਹੇ ਬੰਬ ਅੰਮ੍ਰਿਤਸਰ ਡਿੱਗੇ ਤੇ ਚਾਹੇ ਲਾਹੌਰ ਡਿੱਗੇ, ਬਚਣਾ ਅਸੀਂ ਦੋਨਾਂ ਨੇ ਨਹੀਂ। ਔਰ ਕਿਉਂ ਮਾਰਨ ਆਉਂਦੇ ਆ? ਕਿਉਂ ਬੰਬ ਬਣਾਉਂਦੇ ਇੰਡੀਆ ਵਾਲੇ? ਕਿਉਂ ਸਾਡੇ ਉੱਤੇ ਬੰਬ ਬਣਾ ਕੇ ਆਉਂਦੇ? ਬਹਾਨਾ ਪਾਕਿਸਤਾਨ ਦਾ ਤੇ ਮਾਰਨਾ ਸਾਨੂੰ ਆਉਂਦੇ। ਇਸ ਵਾਸਤੇ ਸੱਚੀ ਗੱਲ ਤੇ ਖੜੋ, ਕੋਈ ਜ਼ਰੂਰਤ ਨਹੀਂ ਇੱਥੇ ਲਗਲਵਾਟ ਕਰਨ ਦੀ। ਇੰਡੀਆ ਦੀ ਗਵਰਨਮੈਂਟ ਨੇ, ਸਾਰੇ ਜਾਣਦੇ, ਜਦੋਂ ਇਮਰਾਨ ਸਾਹਿਬ ਨੇ ਕਿਹਾ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਹੋ ਸਕਦਾ ਜਿਹੜਾ ਬੰਬ ਆ ਇੰਡੀਆ ਦੀ ਗਵਰਨਮੈਂਟ ਨੇ ਸਟਾਇਆ ਹੋਵੇ। ਤੁਹਾਨੂੰ ਉਦਾਹਰਣ ਦੇਵਾਂ ਇੱਥੇ ਕੈਨੇਡਾ ਦੀ। ਇੱਕ ਮਿੰਟ, ਮੈਂ ਤੁਹਾਡਾ ਹੁਣ ਟਾਈਮ ਲਿਆ ਤੇ ਮੈਨੂੰ ਦਿੱਤਾ ਤੁਸੀਂ ਅਖੀਰ ਤੇ ਮੈਂ ਗੱਲ ਕਰਕੇ ਜਾਣੀ। ਜਿਹੜੇ ਗੁਰਦੁਆਰਾ ਸਾਹਿਬ ਚੋਂ ਮੈਂ ਆ ਰਿਹਾ ਨਾ, ਮੇਰੇ ਗੁਰਦੁਆਰਾ ਸਾਹਿਬ ਦੀ ਸੁਸਾਇਟੀ ਪਿੱਛੇ ਤਾਂ ਮੈਂ ਆ ਰਿਹਾ ਇੱਥੇ। ਏਅਰ ਇੰਡੀਆ ਦਾ ਜਹਾਜ਼ ਕਨਿਸ਼ਕਾ ਸਟਾਇਆ ਇੰਡੀਆ ਦੀ ਗਵਰਨਮੈਂਟ ਨੇ, ਔਰ ਨਾਂ ਕਿਹਦਾ ਲਾਇਆ? ਸਿੱਖਾਂ ਦੇ। ਸਾਨੂੰ ਸਿੱਖਾਂ ਨੂੰ ਟੈਰਰਿਸਟ, ਸਿੱਖ ਅੱਤਵਾਦੀ ਕਹਿਣ ਵਾਸਤੇ ਇੱਥੋਂ ਦੇ ਮੀਡੀਆ ਦੇ ਅੰਦਰ ਜਿਹੜੇ ਲੋਕ ਇੱਥੇ ਰਹਿ ਰਹੇ ਨੇ ਉਹ ਜਾਣਦੇ ਨੇ ਕਿ ਪਿਛਲੇ ਤੀਹ ਸਾਲਾਂ ਤੋਂ ਇੰਡੀਆ ਦੀ ਗਵਰਨਮੈਂਟ ਮਿਲੀਅਨਸ ਡਾਲਰ ਖਰਚ ਕਰਕੇ ਸਾਨੂੰ ਟੈਰਰਿਸਟ ਬਣਾ ਰਹੀ ਹੈ। ਜਿਹੜੇ ਗੁਰਦੁਆਰਾ ਸਾਹਿਬ ਦਾ ਮੈਂ ਆ ਰਿਹਾ ਨਾ, ਉਹ ਸਾਨੂੰ ਕਹਿੰਦੇ ਟੈਰਰਿਸਟਾਂ ਦਾ ਗੁਰਦੁਆਰਾ। ਮੈਂ ਕਹਿੰਦਾ ਪਰ ਪੀਸ ਜਿਹੜੀ ਆ, ਜਿੰਨਾ ਚਿਰ ਤੁਸੀਂ ਕਾਰਨ ਨਹੀਂ ਲੱਭੋਗੇ, ਕਾਰਨ ਨਹੀਂ ਹਟਾਏ ਜਾਣਗੇ, ਕਸ਼ਮੀਰ ਦੇ ਲੋਕਾਂ ਦੇ ਧੱਕਾ ਨਹੀਂ ਸੁਣੋਗੇ, ਲੜਾਈ ਨਹੀਂ ਹਟਣੀ। ਉਹ ਕਦੇ ਵੀ ਕਸ਼ਮੀਰ ਦਾ ਬਹਾਨਾ ਲਾ ਕੇ, ਪਾਕਿਸਤਾਨ ਦਾ ਬਹਾਨਾ ਲਾ ਕੇ ਕਸ਼ਮੀਰਾਂ ਤੇ ਸਿੱਖਾਂ ਨੂੰ ਮਾਰਨ ਵਾਸਤੇ ਉੱਥੇ ਇਕੱਠੇ ਹੋ ਜਾਣਗੇ।
ਬਹੁਤ ਸ਼ੁਕਰੀਆ, thank you so much. It was a personal view ਔਰ ਅਸੀਂ।